ਖੌਰੇ ਮੈਨੂੰ ਹੋਈ ਜਾਂਦਾ ਕੀ,
ਗਵਾਂਢੀਆਂ ਦੀ ਕੁੜੀ ਨੂੰ ਵੇਖ ਕੇ,
ਖੌਰੇ ਮੈਨੂੰ ਹੋਈ ਜਾਂਦਾ ਕੀ,
ਗਵਾਂਢੀਆਂ ਦੀ ਕੁੜੀ ਨੂੰ ਵੇਖ ਕੇ,
ਕਰ ਦੇ ਵਿਆਹ ਮੇਰਾ ਵੀ।
ਬਾਪੂ ਵੇ ਵਾਜਾ ਢੋਲਕੀ ਵੇਚ ਕੇ।
ਖੌਰੇ ਮੈਨੂੰ ਹੋਈ ਜਾਂਦਾ ਕੀ, ਗਵਾਂਢੀਆਂ ਦੀ ਕੁੜੀ।
ਵੇ ਮਰ ਜਾ, ਉੱਠ, ਦਰ ਫਿਟੇ ਮੂੰਹ ਤੇਰਾ।
ਚੱਕਣਾ ਤੈਨੂੰ, ਚੱਕਣਾ ਹੀ ਚੱਕਣਾ, ਤੇਰੀ ਗਲੀ 'ਚੋਂ ਚੱਕਣਾ ਤੇ ਸਾਰਿਆਂ ਦੇ ਸਾਹਮਣੋਂ ਚੱਕਣਾ।
ਲੱਤਾਂ ਮਾਰਾਂਗਾ, ਲੱਤਾਂ ਮਾਰਾਂਗਾ, ਕੱਪੜੇ ਪਾੜਾਂਗਾ, ਆਪਦੇ ਕੱਪੜੇ ਵੀ ਪਾੜਾਂਗਾ ਤੇ ਤੁਹਾਡੇ ਵੀ ਪਾੜਾਂਗਾ।
ਬਚਾਓ, ਬਚਾਓ, ਮੈਂ ਬਚਾ ਲਈ, ਮੈਂ ਬਚਾ ਲਈ।
ਉਹ ਤੂੰ ਬਚਾ ਲਈ, ਮੈਂ ਬਚਾਉਣੀ ਆ ਹਜੇ।
ਉਹ ਉਹ ਪੂਰਾ ਬਦਮਾਸ਼ ਮੇਰਾ ਪਿੱਛਾ ਕਰ ਰਿਹਾ। ਵੇ ਸ਼ਿੰਦਿਆ, ਵੇ ਮੁੰਡਿਆ, ਉੱਠ ਕੇ ਕੰਮ ਧੰਦੇ ਦੇ ਮੱਥੇ ਲੱਗ ਜਾ ਕੇ। ਇਸ ਮੁੰਡੇ ਨੂੰ ਤਾਂ ਜਦੋਂ ਕੰਮ ਨੂੰ ਕਹਿ ਦੋ, ਕਹਿੰਦਾ ਮੈਨੂੰ ਠਾ ਹੀ ਨਾ। ਵੇ ਮਰ ਜਾ, ਉੱਠ, ਦਰ ਫਿਟੇ ਮੂੰਹ ਤੇਰਾ। ਉੱਠ ਗਈ ਹਾਂ ਪਾ ਦਿੱਤੀ ਹੂੰ। ਉੱਠ ਕੇ ਵੇ, ਸੂਰਜ ਕਿੱਥੇ ਦਾ ਕਿੱਥੇ ਪਹੁੰਚ ਗਿਆ ਈ।
हाय हाय, क्या जमाना आ गया, महंगाई ने तो नाक में दम कर रखा है।
ਚਲ ਨੀ ਆ ਗਈ ਏ ਤੂੰ ਵੀ ਮਹਿੰਗਾਈ ਦਾ ਸਿਆਪਾ ਕਰਦੀ।
ये लो महंगाई, तुम भी क्या बात करती हो, जिस चीज को हाथ लगाओ हर चीज आसमान से बातें करती दिखाई देती है। इंसान क्या खरीदे क्या ना खरीदे।
ਉਹ ਜੋ ਵਾਰੇ ਵਿੱਚ ਹੋਵੇ ਖਰੀਦ ਲਓ, ਉਹ ਜੋ ਨਾ ਹੋਵੇ ਉਹਨੂੰ ਸਿਰਫ ਵੇਖੋ।
ये लो, तुम भी क्या बात करती हो, दो रुपए की चीज दस रुपए में बिक रही है। मेरा तो दिमाग खराब कर दिया उस दुकानदार ने।
ਨੀ ਤੂੰ ਮਹਿੰਗਾਈ ਨੂੰ ਛੱਡ, ਆ ਮੇਰੇ ਘਰ 'ਚ ਛਾਏ ਇਸ ਨਹਿਸ਼ਪਣੇ ਬਾਰੇ ਕੁਝ ਸੋਚ। ਹਾਂ,
ओहो, तू तो खामखा परेशान हुई जा रही है। बख्तावर भाई आते हैं, उनसे बात कर लेते हैं।
ਆਂਦੀ ਸਾਂ ਆਂਦੀ ਸਾਂ ਮੈਂ ਉਸ ਖਾਨਾ ਖਰਾਬ ਨੂੰ, ਭਾਈ ਨਾ ਪੜ੍ਹਾ ਲਿਖਾ ਇਹਨਾਂ ਮੁੰਡੇ ਨੂੰ, ਪਰ ਉਹਨੇ ਮੇਰੀ ਇੱਕ ਨਹੀਂ ਉਹ ਮੰਨੀ। ਕਹਿੰਦਾ ਨਹੀਂ, ਆ ਮੁੰਡਾ ਪੜ੍ਹ ਲਿਖ ਕੇ ਡੀਸੀ ਲੱਗੇਗਾ। ਆ ਲੱਗਾ ਈ, ਆ ਲੱਗਾ ਡੀਸੀ ਮੰਜੀ ਦੇ ਨਾਲ। ਇਹਦੇ ਨਾਲੋਂ ਤਾਂ ਚੰਗਾ ਸੀ ਪਿਓ ਚਾਚੇ ਨਾਲ ਜਾਂਦਾ, ਗਾਉਣ ਵਜਾਉਣ ਦਾ ਕੰਮ ਸਿੱਖਦਾ, ਘੱਟੋ ਘੱਟ ਚਾਰ ਪੈਸੇ ਤਾਂ ਵੜਦੇ ਘਰੇ। ਹਾਂ
नमस्ते आंटी।
ਨੀ, ਮੈਂ ਤੈਨੂੰ ਕਿੰਨੇ ਵਾਰੀ ਆਖਿਆ ਕਿ ਮੈਨੂੰ ਆਂਟੀ ਨਾ ਆਖਿਆ ਕਰ, ਮਾਸੀ ਨੇ ਕਿਹਾ ਹੁੰਦਾ ਤੇਰੇ ਕੋਲੋਂ।
अच्छा मौसी, अब मैं आपको कभी आंटी नहीं कहूंगी।
ਹਾਂ,
इधर आपने मम्मी को बातों में लगा रखा है और उधर भैया के टीवी ड्रामा का प्रोग्राम शुरू होने वाला है और फ्रूट के इंतजार में बैठे हैं।
ओहो, मैं तो भूल ही गई थी। तू ऐसे कर, ये फल ले जा और अपने भाई को खिला दे, मैं तेरी मौसी से थोड़ी देर बातें करके आती हूँ।
ठीक।
हैं, फल कहाँ गया?
फल गायब हो गया।
ਫਲ ਗਾਇਬ ਹੋ ਗਿਆ? ਹਾਂ, ਫਲ ਤੇ ਮੈਂ ਵੇਖ ਲੈਨੀ ਆ ਕਿੱਥੇ ਗਾਇਬ ਹੋ ਗਿਆ। ਵੇ ਮਰ ਜਾ, ਤੈਨੂੰ ਸ਼ਰਮ ਅੰਤਰਿਆ ਹੈ।
ਏ ਕੀ ਹੋ ਗਿਆ ਹੈ? ਇੰਨਾ ਵਧੀਆ ਸੁਪਨਾ ਦੇਖ ਰਿਹਾ ਸੀ, ਸਾਰਾ ਖਰਾਬ ਕਰਕੇ ਰੱਖਤਾ।
ਅੱਛਾ, ਤੇ ਮੇਰੇ ਪੁੱਤਰ ਜੀ ਕੀ ਸੁਪਨਾ ਵੇਖ ਰਹੇ ਸੀ?
ਮੈਂ ਕੇਲਿਆਂ ਦੇ ਬਾਗ 'ਚ ਵੜਿਆ, ਉੱਥੇ ਕੇਲਿਆਂ ਦੇ ਦਰਖਤ ਤੇ ਚੜ ਗਿਆ ਤੇ ਚਮਾ ਚਮ ਕੇਲੇ ਖਾ ਰਿਹਾ ਸੀ।
ਅੱਛਾ ਅੱਛਾ, ਤੇ ਆ ਕੇਲੇ ਤੂੰ ਸੁਪਨੇ ਚ ਖਾਦੇ ਆ ਤੇ ਮਰ ਜਣਿਓ ਆ ਆ ਛਿੱਲੜ ਕਿੱਥੋਂ ਆ ਗਿਆ ਫਿਰ?
ਬਿਲਕੁਲ ਅਸੀਂ ਆਪਣੇ ਸੁਪਨੇ 'ਚੋਂ ਬਾਹਰ ਸਿੱਟਦੇ ਰਹੇ। ਅਸੀਂ ਆਪਣਾ ਸੁਪਨਾ ਕਦੇ ਗੰਦਾ ਨਹੀਂ ਹੋਣ ਦੇਈਦਾ। ਜਦ ਗੰਦਾ ਹੋਣ ਲੱਗਦਾ ਹੈ, ਅਸੀਂ ਫੌਰਨ ਉੱਠ ਖੜੀਦਾ। ਕਿਉਂ?
ਬਣਿਆ ਮਰ ਜਣਿਆ, ਤੂੰ ਮੈਨੂੰ ਸਵੇਰ ਦਾ ਦੁਖੀ ਹੈ।
ਆਏ ਆਏ ਆਏ,
मम्मी मार दिया।
ए हाय, मेरी बेटी पे हाथ उठा दिया तूने।
ਹਾਂ ਦੇਖ ਲੈ, ਇਹਨੇ ਮਾਰਿਆ ਤੇਰੀ ਕੁੜੀ ਨੂੰ। ਹਾਂ ਫੜ ਲੈ ਇਹਨੂੰ, ਕੁੱਤੋਂ ਫੜ ਲੈ। ਹਾਂ ਆ ਦੇਖੀਏ।
हाय तौबा, क्यों मारा मेरी बेटी को?
ਨੀ ਗੱਲ ਸੁਣ ਨਾ, ਤੇਰੀ ਧੀ ਵਿੱਚ ਕੀ ਕਰ ਰਹੀ ਸੀ? ਮੈਂ ਤਾਂ ਆਪਣੇ ਮੁੰਡੇ ਨੂੰ ਸਮਝਾਉਣ ਡਈ ਸਾਂ।
हाय तौबा,
ਆਹੋ, ਵਿੱਚ ਕੀ ਕਰਨਾ ਸੀ? ਹੁਣ ਵੀ ਵਿੱਚ ਹੀ ਆ ਰਹੀ ਹੈ।
ये लो, एक तो फल खा लिया, ऊपर से रौब दिखा रहे हैं।
ਹਾਏ ਹਾਏ, ਨੀ ਫਲ ਖਾ ਲਿਆ, ਫਲ ਖਾ ਲਿਆ, ਕਿਹੜਾ ਟੋਕਰਾ ਚੱਕ ਕੇ ਲਿਆਈ ਸਾਂ ਹੈ? ਪਤਾ ਨਹੀਂ ਬਾਜ਼ਾਰ ਚ ਕਿੱਥੋਂ ਇੱਕ ਕੇਲਾ ਤੇ ਅਮਰੂਦ ਚੁੱਕ ਲਿਆਈ, ਫਲ ਖਾ ਲਿਆ ਵੱਡੀ ਦਾ।
ਹਾਂ ਫਲ ਖਾ ਲਿਆ। ਅੱਛਾ ਕਿੱਥੇ ਲੜ? ਹਾਂ ਜਾ ਕੇ ਬਾਜ਼ਾਰ ਚੋਂ ਭਰਵਾ ਲਿਆ, ਨਾਲੇ ਰਿਫਲਿੰਗ ਦੇ ਅੱਧੇ ਪੈਸੇ ਲੱਗਣਗੇ।
अरे कमबख्तो, तुम तो हो ही अनपढ़ जाहिल।
ਮੈਨੂੰ ਅਨਪੜ੍ਹ ਜਾਣ ਕਹਿ ਦਿੱਤਾ।
ਓਏ ਓਏ, ਇਹ ਵੀ ਸਕੂਲ ਜਾਂਦੀ ਹੁੰਦੀ ਸੀ। ਉਹ ਵੱਖ ਗੱਲ ਹੈ, ਵਿਚਾਰੀ ਪੜ੍ਹ ਨਹੀਂ ਸਕੀ, ਕਮਜ਼ੋਰੀ ਇੰਨੀ ਸੀ ਹੈ, ਕਾਇਦਾ ਖੋਲਦੀ ਹੁੰਦੀ ਸੀ, ਉੱਥੇ ਹੀ ਡਿੱਗ ਪੈਂਦੀ ਸੀ।
ਵੇ ਤੂੰ ਤੇ ਮੁੰਡਿਆ ਹੈ ਜਲੀਲ ਕਿਸੇ ਥਾਂ ਦਾ। ਨੀ ਤੇਰਾ ਪੂਰਾ ਖਾਨਦਾਨ ਜਾਲ, ਤੇਰੇ ਨਾਨਕੇ ਤੇਰੇ ਦਾਦਕੇ ਜਾਲ ਹੈਂ।
तू होगी जाहिल, तेरा पूरा खानदान होगा जाहिल। अरे कमबख्तो, जो काम तुम करते हो उसकी भी कोई इज्जत है?
ਨਾ ਕਿਉਂ, ਅਸੀਂ ਇਲੈਕਸ਼ਨ ਲੜਦੇ ਆਂ।
ਨੀ ਕਿਉਂ ਨਹੀਂ ਨੀ ਸਾਡੇ ਕੰਮ ਦੀ ਇੱਜ਼ਤ? ਅੱਜ ਜਿੰਨੇ ਵੱਡੇ ਵੱਡੇ ਡਾਕਟਰ ਇੰਜੀਨੀਅਰ ਨੇ ਨਾ, ਜਦੋਂ ਤੱਕ ਅਸੀਂ ਇਹਨਾਂ ਖੁਸ਼ੀਆਂ ਤੇ ਨਾ ਪਹੁੰਚੀਏ, ਇਹਨਾਂ ਦੀਆਂ ਖੁਸ਼ੀਆਂ ਅਧੂਰੀਆਂ ਰਹਿੰਦੀਆਂ।
ਹਾਂ, ਰੱਬ ਦੀ ਮਿਹਰ ਨਾਲ ਅਸੀਂ ਮਰਾਸੀ ਹੁੰਨੇ ਆ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ।
ਹਾਂ
ਜਿਹੜੇ ਮਰਜ਼ੀ ਮੁਹੱਲੇ ਕਾਕਾ ਹੋਇਆ ਹੋਵੇ, ਜਦ ਤੱਕ ਸਾਡਾ ਪਾਪਾ ਨਹੀਂ ਉੱਥੇ ਪਹੁੰਚਦਾ, ਪਤਾ ਹੀ ਨਹੀਂ ਲੱਗਦਾ ਮੁੰਡਾ ਹੋਇਆ।
ਹੂੰ
ਸਾਡੇ ਪਾਪੇ ਨੇ ਤਾਂ ਕਈ ਇਹੋ ਜਿਹੇ ਕਾਕੇ ਓਪਨ ਕੀਤੇ ਨੇ ਜਿਨ੍ਹਾਂ ਨੂੰ ਉਹਦੇ ਮਾਪਿਓ ਲੁਕਾਉਂਦੇ ਫਿਰਦੇ ਸੀ।
ਚੁੱਪ ਕਰ।
ਓਏ ਸਾਡੇ ਪਾਪੂ ਦਾ ਨਾਂ ਹੈ ਬਖਤਾਵਰ ਕਾਕਾ ਸਪੈਸ਼ਲਿਸਟ।
ਹੂੰ, ਆ ਸਰਦੂਲ ਸਿਕੰਦਰ ਨਾ ਜਿਹੜਾ ਗਾਉਂਦਾ ਫਿਰਦਾ ਏ, ਉਹ ਵੀ ਸਾਡੀ ਬਰਾਦਰੀ ਵਿੱਚ ਹੈ।
ਹਾਂ ਤੇ ਆ ਇੱਕ ਤੂੰ ਜੰਮਿਆ
तो उसमें क्या कमी है? फिल्म स्टार है, टीवी आर्टिस्ट है।
ਟੀਵੀ ਆਰਟਿਸਟ ਹੈ। ਉਹ ਟੀਵੀ ਆਰਟਿਸਟ ਜੰਮਣਾ ਸੀ ਤਾਂ ਕੋਈ ਚੰਗਾ ਜੰਮਦੀ, ਐਵੇਂ ਮੂਹੜੇ ਜੰਮ ਜੰਮ ਸਿੱਟੀ ਜਾਂਦੀ ਹੈ।
अरे जा जा, जैसी माँ वैसा बेटा।
ਨਾ ਉਰੇ ਬਾਂਦਰ ਜੰਮ ਪੈਂਦੀ।
ਚੱਲ ਉੱਠ। ਕਿਤਰਾ ਮੁੰਡੇ ਦੇ ਨਾਲ ਚੰਬੜੀ ਬੈਠੀ ਆ, ਕਿਲੋ ਕਿਲੋ ਪਾਊਡਰ ਥੱਪ ਕੇ ਹੈ, ਵੱਡੀ ਇੱਜ਼ਤਦਾਰ। ਚੱਲ ਉੱਠ, ਮੂੰਹ ਧੋ ਕੇ ਆ, ਮੁੰਡੇ ਦੀਆਂ ਚੀਕਾਂ ਨਿਕਲਣ ਡਈਆਂ।
ਓ ਰਹਿਣ ਦੇ, ਰਹਿਣ ਦੇ, ਮੂੰਹ ਨਾ ਧੋਈ ਤੂੰ ਜਾ ਕੇ। ਜੇ ਇਹਨੇ ਮੂੰਹ ਧੋ ਲਿਆ, ਵਿੱਚੋਂ ਆਲੂ ਦੀ ਟਿੱਕੀ ਵਰਗਾ ਮੂੰਹ ਨਿਕਲੇ ਹੋਣਾ।
अरे जा जा, दफा दूर हट।
ਐ ਦਫਾ ਦੂਰ ਤੋਂ, ਤੇਰੀ ਧੀ ਦਫਾ ਨੇੜੇ।
अरे जा जा, मांग मांग के खाते हैं और रोब ऐसे दिखाती है जैसे बड़े खानदान वाली होती है।
ਨੀ ਤੈਨੂੰ ਮੈਂ ਦੱਸਾਂ ਵੱਡੇ ਖਾਨਦਾਨ ਵਾਲੇ ਨੂੰ, ਭਈਏ ਵਾਲੀ ਨਾ ਹੋਵੇ ਤਾਂ। ਚੱਲ ਦਫਾ ਇੱਥੋਂ, ਚੱਲ।
ਓਏ ਮੁੜ ਜਾ, ਮੁੜ ਜਾ, ਨਾ ਲੜੋ ਓਏ।
ਓਏ ਤੈਨੂੰ ਕੀ ਤਕਲੀਫ ਹੈ ਬਾਬਾ? ਉਹ ਸਾਡੀਆਂ ਬੁੜੀਆਂ ਆਪਸ ਚ ਲੜਦੀਆਂ, ਲੜੀ ਜਾਣ ਦੇ। ਜੇ ਤੂੰ ਬਾਹਲਾ ਹੀ ਔਖਾ ਹੈ ਤਾਂ ਆਪਣੀ ਬੁੜੀ ਨੂੰ ਲਿਆ ਕੇ ਲੜਾ ਲੈ ਉਰੇ।
ਓ ਮੁੜ ਜਾ ਕੁੜੀਏ, ਮੁੜ ਜਾ।
ਆ ਜਾ ਬਾਬਾ।
ਹੈ ਮੈਨੂੰ ਬਾਬਾ ਨਾ ਆਖਿਆ ਕਰ, ਤੈਨੂੰ ਕਹਿਤਾ ਹਾਂ।
ਅੱਛਾ, ਤੇ ਹੋਰ ਤੈਨੂੰ ਰਿਤਿਕ ਰੋਸ਼ਨ ਨਾ ਆਖ ਦੇਵਾਂ?
ਕਹਿ ਦੇ, ਤੇਰਾ ਕਿਹੜਾ ਕੋਈ ਜਾਂਦਾ। ਓ ਮੁੜ ਜਾ ਕੁੜੀਏ, ਤੂੰ ਹੀ ਓ ਮੁੜ ਜਾ।
ਆ ਜਾ ਬਾਬਾ ਜਾ। ਆ ਲੱਗਦਾ ਤੇਰਾ ਵੀ ਦਿਮਾਗ ਖਰਾਬ ਹੋ ਗਿਆ ਆ। ਮੇਰੇ ਨਾਲ ਨਾਲ ਤੂੰ ਹੁਣ ਇਹਨੂੰ ਵੀ ਕੁੜੀ ਆਖੀ ਜਾਂਦਾ ਹੈ।
हाय हाय, तेरे तो जैसे दूध के दांत भी नहीं टूटे अभी।
ਹਾਂ, ਤੂੰ ਤਾਂ ਜਿਵੇਂ ਚੱਕ ਵੱਢਦੀ ਫਿਰਦੀ ਐ। ਉਹ ਜਦੇ ਬਾਬਾ ਚੱਕ ਵੱਢਦਾ ਨਾ ਤਾਂ ਬੜਾ ਹੀ ਹਾਸਾ ਆਉਂਦਾ। ਉਹ ਪੀੜ ਤਾਂ ਹੁੰਦੀ ਕੋਈ ਨਹੀਂ, ਕੁਦਕਧਾਰੀਆਂ ਜਿਹੀਆਂ ਨਿਕਲੀ ਜਾਂਦੀਆਂ।
ਓਏ, ਓਏ, ਮੁੜ ਜਾ, ਇੱਧਰ ਨੂੰ ਹੀ ਮੁੜ ਜਾ।
ਲੜੋ ਵੀ ਲੜੋ। ਹਾਂ, ਉਹ ਤੈਨੂੰ ਕੀ ਤਕਲੀਫ ਹੈ? ਇਹ ਵੀ ਬਾਬਾ ਜਾਣ ਜਾਣ ਕੇ ਜਨਾਨੀਆਂ ਦੀਆਂ ਲੜਾਈਆਂ ਛਡਾਉਂਦਾ ਹੈ ਵੀ ਐ ਕਦੇ ਤਾਂ ਧੱਕਾ ਭੱਜੂ।
ਓਏ ਯਾਰ ਛਿੰਦਿਆ, ਇੱਕ ਤਾਂ ਮੈਨੂੰ ਆ ਕੁੜੀਆਂ ਦੀ ਸਮਝ ਨਹੀਂ ਆਉਂਦੀ।
ਓਏ ਸ਼ਰਮ ਕਰ ਓਏ ਬਾਬਾ, ਸ਼ਰਮ ਕਰ। ਆ ਉਮਰਾਂ ਕੁੜੀਆਂ ਨੂੰ ਸਮਝਣ ਦੀ
ਓਏ ਆ ਗੱਲ ਨਹੀਂ, ਓਏ ਮੈਂ ਤੇ ਇਹਨਾਂ ਨੂੰ ਸਮਝਾ ਸਮਝਾ ਕੇ ਥੱਕ ਗਿਆ।
ਨਾ, ਤੂੰ ਉੱਥੇ ਉਹਨਾਂ ਨੂੰ ਦੌੜ ਦੌੜ ਕੇ ਸਮਝਾ ਰਿਹਾ ਸੀ।
ਓਏ ਦੁਰ ਫਿੱਟੇ ਮੂੰਹ ਓਏ, ਕੰਮ ਕਰਨ ਜੋਗਾ ਤੇ ਤੂੰ ਹੈ ਨਹੀਂ, ਹਰ ਵੇਲੇ ਝੇਡੇ ਹੀ ਕਰੀ ਜਾਨਾ।
ਹਾਂ, ਤੂੰ ਤਾਂ ਬਹੁਤ ਕੰਮ ਕਰਦਾ ਹੈ। ਜਦੋਂ ਦੇਖੋ ਘਰੋਂ ਬਾਹਰ, ਜਦੋਂ ਦੇਖੋ ਘਰੋਂ ਬਾਹਰ। ਉਹ ਜਦ ਬੁੜੀ ਜਿਉਂਦੀ ਸੀ ਘਰੋਂ ਬਾਹਰ ਨਹੀਂ ਸੀ ਨਿਕਲਦਾ ਹੁੰਦਾ। ਅੱਧਾ ਅੱਧਾ ਘੰਟਾ ਨਾ ਲੋਕ ਕੁੰਡਾ ਖੜਕਾਈ ਜਾਂਦੇ ਸੀ, ਪਰ ਆਪ ਜਨਾਨਾ ਬਾਅਦ ਚ ਪਿੱਛੇ ਹੀ ਕਹਿ ਦਿੰਦਾ ਹੁੰਦਾ ਸੀ।
ਬਾਬਾ ਕਰੇ ਹੈ ਨੀ।
ਓਏ ਜਾ ਓਏ ਲਾਂਤੀਆ, ਕਿਹੜਾ ਤੇਰੇ ਨਾਲ ਮੱਥਾ ਡਾਵੇ, ਮੈਂ ਚੱਲਿਆ ਬਈ।
ਚੱਲ ਨਹੀਂ ਹਟ, ਤੂੰ ਵੀ ਦਫਾ ਹੈ।
चल चल।
ਚੱਕਣਾ, ਤੈਨੂੰ ਚੱਕਣਾ ਹੀ ਚੱਕਣਾ, ਤੇਰੀ ਗਲੀ 'ਚੋਂ ਚੱਕਣਾ ਤੇ ਸਾਰਿਆਂ ਦੇ ਸਾਹਮਣੋਂ ਚੱਕਣਾ।
ਵੇ ਆਪਣੀ ਮਾਂ ਨੂੰ ਚੁੱਕ, ਆਪਣੀ ਭੈਣ ਨੂੰ ਚੁੱਕ ਤੇ ਆਪਣੀ ਗਲੀ ਤੋਂ ਚੁੱਕ ਤੇ ਸਾਰਿਆਂ ਦੇ ਸਾਹਮਣੇ ਚੁੱਕ। ਹੂੰ, ਮਰ ਜਾਣਾ ਨਾ ਹੋਵੇ ਤਾਂ ਕਿਸੇ ਥਾਂ ਦਾ।
ਬਈ ਆਪਾਂ ਘੜਨੇ ਹੁੰਦੇ ਆ ਕਵਿਤਾਵਾਂ।
ਅੱਛਾ।
ਆ ਸਾਗ ਵੇਖ ਕੇ ਕਵਿਤਾ ਯਾਦ ਆ ਗਈ।
ਹੂੰ। ਅੱਛਾ।
ਸੁਣਾ।
ਉਹ
ਹੂੰ।
ਅਸੀਂ ਸੇਤੀ ਸਰੋਂ ਦੇ ਪੌਦੇ,
ਕਿਆ ਬਾਤ!
ਅਸੀਂ
ਹੂੰ, ਹਾਂ ਹਾਂ।
ਸੇਤੀ ਸਰੋਂ ਦੇ ਪੌਦੇ, ਅਸੀਂ ਅਸੀਂ
ਹੂੰ।
ਸੇਤੀ ਸਰੋਂ ਦੇ ਪੌਦੇ।
ਓਏ ਛੇਤੀ ਬੋਲ, ਜਾ ਕੇ ਬਾਹਰ ਸੱਟੂ ਪੱਟ ਕੇ ਮੈਂ ਨਹੀਂ ਤਾਂ।
ਹੂੰ, ਸੁਣ, ਅਸੀਂ ਸੇਤੀ ਸਰੋਂ ਦੇ ਪੌਦੇ ਜਿਨ੍ਹਾਂ ਨੇ ਕੱਲ ਸਾਗ ਬਣਨਾ, ਹੂੰ?
ਅੱਛਾ ਅੱਛਾ,
ਉਹ ਸਾਨੂੰ ਤੌੜੀ ਚ ਉਬਾਲ ਧਰਦੇ ਨੇ, ਬਰਖੁਰਦਾਰ ਸਾਜ਼ਿਸ਼ਾਂ ਸਾਡੇ ਖਿਲਾਫ ਘੜਦੇ ਨੇ।
ਵਾਹ। ਬਸ।
ਹੋਰ
ਅੱਛਾ, ਵਾਹ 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 ਵਾਹ। ਹੁਣ ਫਿਰ ਮੈਂ ਉਹਦਾ ਕਿ ਚੌਂਦੀ ਚੌਂਦੀ ਅਬ ਤਾਜੀ ਆ ਬਿਲਕੁਲ
ਹੂੰ ਵਧੀਆ। ਹੂੰ ਜਲੇਬੀ ਵਰਗੀ।
ਜਲੇਬੀ ਵਰਗੀ।
ਸੁਣਾ ਵੇ।
ਮੈਂ ਜਦ ਜਵਾਨ ਹੋਵਾਂਗਾ, ਮੈਂ ਜਦ ਜਵਾਨ ਹੋਵਾਂਗਾ ਤਾਂ ਕੁਲਫੀ ਤੇ ਰਸਗੁੱਲੇ ਖਾਣ ਦੀ ਜਿੱਦ ਕਰਾਂਗਾ। ਮੈਂ ਜਦ ਜਵਾਨ ਹੋਵਾਂਗਾ ਤਾਂ ਕੁਲਫੀ ਤੇ ਰਸਗੁੱਲੇ ਖਾਣ ਦੀ ਜਿੱਦ ਕਰਾਂਗਾ। ਜੇ ਮੈਨੂੰ ਨਾ ਮਿਲੇ ਨਾ ਤਾਂ ਭੁੰਜੇ ਲਟਾਂਗਾ, ਲੱਤਾਂ ਮਾਰਾਂਗਾ,
ਓ ਓ ਓ ਬਚਾ ਕੇ।
ਲੱਤਾਂ ਮਾਰਾਂਗਾ, ਕੱਪੜੇ ਪਾੜਾਂਗਾ, ਆਪਦੇ ਕੱਪੜੇ ਵੀ ਪਾੜਾਂਗਾ ਤੇ ਤੁਹਾਡੇ ਵੀ ਪਾੜਾਂਗਾ, ਗੁਆਂਢੀਆਂ ਦੇ ਵੀ ਪਾੜਾਂਗਾ, ਕਿਉਂਕਿ ਮੈਂ ਦੇਸ਼ ਦਾ ਭਵਿੱਖ ਹਾਂ।
ਕਵਿਤਾ ਮੁੱਕ ਗਈ ਹੈ।
ਮੁੱਕ ਗਈ।
ਵਾਹ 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 ਵਾਹ, ਬਹੁਤ ਅੱਛੇ ਬਈ। ਓਏ ਓ ਮਿੰਦੀ, ਓ ਤੂੰ ਕਿਵੇਂ ਚੁੱਪ ਬੈਠਾ ਹੋ ਜਿਵੇਂ ਫੁੱਲ ਤਾਰ ਕੇ ਆਇਆ ਹੁੰਨਾ? ਆ ਮਰਾਸੀਆਂ ਦਾ ਮੁੰਡਾ ਹੈ, ਕਵਿਤਾ ਨਹੀਂ ਘੜ ਸਕਦਾ ਤੂੰ ਮਾੜੀ ਮੋਟੀ? ਆ ਤਰਖਾਣਾ ਦੇ ਮੁੰਡੇ ਪਾਵੇ ਘੜ ਲੈਂਦੇ ਤੇ ਮਰਾਸੀਆਂ ਦਾ ਮੁੰਡਾ ਕਵਿਤਾ ਨਹੀਂ ਘੜ ਸਕਦਾ। ਓਏ ਬੋਲ,
ਉਹ ਸੁਣਾ ਯਾਰ, ਕੀ ਹੋ ਰਿਹਾ? ਟਰੱਕ ਉਲਟਿਆ ਤੇਰਾ।
ਮੂੰਹ ਤੇ ਤਾਂ ਕਰ, ਓਏ ਅੱਖੀ ਤੇ ਘੇੜ।
ਜਰਦੇ, ਮੈਨੂੰ ਪਤਾ ਤੈਨੂੰ ਲੋਕੀ ਨਹੀਂ ਜਰਦੇ।
ਹੂੰ ਓਏ ਉੱਚੀ ਬੋਲ।
ਜਰਦੇ, ਮੈਨੂੰ ਪਤਾ ਤੈਨੂੰ ਲੋਕੀ ਨਹੀਂ ਜਰਦੇ। ਜਦੋਂ ਮੈਂ ਤੈਨੂੰ ਤਲੀ ਤੇ ਰੱਖ ਕੇ ਗੂਠੇ ਨੂੰ ਥੁੱਕ ਲਾ ਕੇ ਮਲਦਾ, ਮੈਨੂੰ ਦੁੱਖ ਤਾਂ ਬਹੁਤ ਆਉਂਦਾ ਤੇ ਫਿਰ ਮੈਂ ਤੈਨੂੰ ਚੁੰਮਣ ਦੀ ਬਜਾਏ ਬੁੱਲ੍ਹਾਂ ਵਿੱਚ ਹੀ ਟਿਕਾ ਲੈਨਾ। ਜਰਦੇ, ਮੈਨੂੰ ਪਤਾ ਤੈਨੂੰ ਲੋਕੀ ਨਹੀਂ ਜਰਦੇ, ਤੈਨੂੰ ਲੋਕੀ ਨਹੀਂ ਜਰਦੇ।